ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਨਵਾਂ ਦਿਨ ਤੇ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ। ਅੱਜ ਤੁਹਾਨੂੰ ਆਪਾਂ ਸਿਖਾਵਾਂਗੇ ਪੁੱਠੇ ਗੇਅਰਾਂ ਵਾਲਾ ਬੁਲਟ ਕਿਵੇਂ ਚਲਾਈਦਾ ਹੈ, ਪ੍ਰੋਪਰ ਤਰੀਕੇ ਨਾਲ ਸਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹ ਹੈਗਾ ਜੀ ਆਪਣਾ ਲਵ ਭਰਾ, ਇਹ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਗਾਈਡ ਕਰੇਗਾ ਕਿਸ ਤਰੀਕੇ ਨਾਲ ਆਪਾਂ ਪੁਰਾਣਾ ਪੁੱਠੇ ਗੇਅਰਾਂ ਵਾਲਾ ਬੁਲਟ ਚਲਾਉਂਦੇ ਆ।
ਸਭ ਤੋਂ ਪਹਿਲਾਂ ਵੀਰੇ ਆਪਾਂ ਚਾਬੀ ਔਨ ਕਰ ਲੈਣੀ ਹੈ ਜੀ।
ਸਭ ਤੋਂ ਪਹਿਲਾਂ ਹੀ ਆਪਾਂ ਚਾਬੀ ਨੂੰ ਔਨ ਕਰ ਲੈਣਾ ਜੀ।
ਹਾਂਜੀ, ਪੁੱਠੇ ਗੇਅਰਾਂ ਦਾ ਮਤਲਬ ਆਹ ਹੁੰਦਾ ਕਿ ਜਿਹੜਾ ਇੱਧਰ ਬ੍ਰੇਕ ਹੁੰਦੀ ਹੈ, ਉਹ ਬ੍ਰੇਕ ਇੱਧਰ ਪਾਸੇ ਆ ਜਾਂਦੀ ਹੈ, ਜਿਹੜਾ ਇੱਧਰ ਗੇਅਰ ਹੁੰਦੇ ਉਹ ਇੱਧਰਲੇ ਪਾਸੇ ਆ ਜਾਂਦੇ। ਥੱਲੇ ਉਹ ਪਾਸਾ ਆਪਣਾ ਪੁੱਠਾ ਸਿੱਧਾ ਹੋ ਜਾਂਦਾ ਵਾ, ਬਾਕੀ ਉੱਪਰੋਂ ਸਾਰਾ ਸੇਮ ਹੀ ਆਪਣਾ।
ਠੀਕ ਹੈ ਜੀ, ਜਿਹੜਾ ਬੁਲਟ ਆ ਉਹ ਬਾਕੀ ਤਾਂ ਸੇਮ ਹੀ ਹੁੰਦਾ ਵਾ, ਬਸ ਗੇਅਰਾਂ ਦਾ ਹੁੰਦਾ। ਗੇਅਰ ਜਿਹੜੇ ਖੱਬੇ ਬੰਨੇ ਹੁੰਦੇ ਆ ਉਹ ਸੱਜੇ ਬੰਨੇ ਆ ਜਾਂਦੇ ਆ ਜੀ, ਤੇ ਜਿਹੜੀ ਬ੍ਰੇਕ ਸੱਜੇ ਬੰਨੇ ਹੁੰਦੀ ਆ ਉਹ ਖੱਬੇ ਪਾਸੇ ਚੱਲ ਜਾਂਦੀ ਹੈ ਜੀ।
ਉਧਰਲੀ ਸਾਈਡ ਤੇ ਜਾਂਦੇ ਜਿਹੜੇ ਸੱਜੇ ਬੰਨੇ। ਹਾਂਜੀ,
ਇਹੀ ਹੈ ਜੀ ਪੁੱਠੇ ਗੇਅਰਾਂ ਵਾਲੇ ਦੀ ਖਾਸੀਅਤ।
ਲਓ ਜੀ, ਆਪਾਂ ਸਭ ਤੋਂ ਪਹਿਲਾਂ ਵੀਰੇ ਆਪਾਂ ਚਾਬੀ ਔਨ ਕਰ ਲੈਣੀ ਹੈ ਜੀ।
ਸਭ ਤੋਂ ਪਹਿਲਾਂ ਹੀ ਆਪਾਂ ਚਾਬੀ ਔਨ ਕਰ ਲਈਏ ਜੀ।
ਹਾਂਜੀ, ਕਿੱਕ ਆਪਾਂ ਖੋਲ ਕੇ ਕਿੱਕ ਮਾਰ ਲੈਣੀ ਹੈ ਵੀਰੇ।
ਕਿੱਕ ਖੋਲ ਕੇ,
ਕਿੱਕ ਖੋਲ ਕੇ ਜਿਹੜਾ ਇਹ ਡਾਊਨ ਪ੍ਰੈਸ਼ਰ 'ਚ ਹੋਵੇ ਇਹਨੂੰ ਸੈਂਟਰ 'ਚ ਲਿਆਉਣਾ ਵਾ। ਇਹ ਜਿਹੜੀ ਆ ਸੂਈ ਆ, ਅੱਜ ਆਪਾਂ ਪ੍ਰੈਸ਼ਰ ਕੱਢਣਾ, ਪ੍ਰੈਸ਼ਰ ਆਪਾਂ ਇੱਥੋਂ ਦਬਾ ਕੇ ਇੱਦਾਂ ਪ੍ਰੈਸ਼ਰ ਕੱਢ ਲੈਣਾ ਜੀ। ਅੱਜ ਜਦੋਂ ਸੈਂਟਰ 'ਚ ਆ ਗਈ ਉਹਨਾਂ ਨੇ ਸਟਾਰਟ ਹੋ ਜਾਣਾ ਵਾ।
ਠੀਕ ਹੈ ਬ੍ਰਦਰ, ਠੀਕ ਹੈ ਬ੍ਰਦਰ। ਇਹ ਆਪਣਾ ਬੁਲਟ ਸਟਾਰਟ ਹੋ ਚੁੱਕਿਆ ਜੀ। ਇਹਦੇ ਚਾਰ ਗੇਅਰ ਹੁੰਦੇ ਆ ਟੋਟਲ ਤੇ ਇੱਕ ਹੁੰਦੀ ਹੈ ਕਿੱਲੀ ਇਹਦੀ।
ਲਓ ਜੀ, ਪਹਿਲਾ ਗੇਅਰ ਇਹਦੇ ਉੱਪਰ ਪੈਣਾ ਵੀਰੇ, ਪਹਿਲਾ ਆਪਾਂ ਕਲੱਚ ਨੱਪਣਾ ਵਾ,
ਸਭ ਤੋਂ ਪਹਿਲਾਂ ਹੀ ਆਪਾਂ ਨੱਪਣਾ ਕਲੱਚ,
ਗੇਅਰ ਪਾਣਾ ਜੀ ਪਹਿਲਾਂ ਉੱਪਰ,
ਗੇਅਰ ਪੈਣਾ ਜੀ ਇਹਦਾ ਪਹਿਲਾ ਉੱਪਰ।
ਉੱਪਰ ਗੇਅਰ ਪਾ ਕੇ ਨਾਲ ਹੀ ਹੌਲੀ ਹੌਲੀ ਛੱਡ ਦੇਣਾ।
ਉੱਪਰ ਗੇਅਰ ਪਾ ਲਿਆ, ਹੌਲੀ ਹੌਲੀ ਕਲੱਚ ਛੱਡ ਦੇਣਾ ਜੀ। ਇਹ ਆਪਣਾ ਪਹਿਲੇ ਗੇਅਰ ਤੇ ਚੱਲਦਾ ਪਿਆ ਜੀ ਬੁਲਟ।
ਤੇ ਆਪਾਂ ਪਹਿਲਾਂ ਆਪਣਾ ਪਹਿਲਾ ਗੇਅਰ ਸਿਖਾਇਆ ਸੀਗਾ, ਪਹਿਲਾ ਉੱਪਰ ਨੂੰ ਪੈਣਾ, ਬਾਕੀ ਜਿਹੜੇ ਤਿੰਨ ਹੈ ਉਹ ਥੱਲੇ ਪੈਣੇ ਆ ਜੀ।
ਜਿਹੜਾ ਪਹਿਲਾ ਗੇਅਰ ਹੈ ਜੀ ਉੱਪਰ ਨੂੰ ਪੈ ਜਾਣਾ, ਜਿਹੜੇ ਬਾਕੀ ਗੇਅਰ ਉਹ ਸਾਰੇ ਥੱਲੇ ਨੂੰ ਪੈਣੇ ਆ ਜੀ।
ਹਾਂਜੀ, ਬਾਕੀ ਜਿਹੜੀ ਵੀਰੇ ਆਹ ਕਿੱਲੀ ਹੈ, ਇਹ ਕਿੱਲੀ ਦਾ ਮਤਲਬ ਕਿ ਇਦਾਂ ਹੁੰਦਾ ਵਾ, ਆਹ ਕਲੱਚ ਨੱਪੇ ਇਹਨੇ ਉੱਪਰ ਪਹੁੰਚ ਜਾਣਾ, ਆਹ ਚੌਥੇ ਗੇਅਰ 'ਚ ਪਹੁੰਚ ਗਈ। ਠੀਕ ਆ ਜੀ, ਜਦੋਂ ਆਪਾਂ ਮਤਲਬ ਕਿ ਨਿਊਟਰਲ ਕਰਨ ਜਿੱਦਾਂ ਆਪਾਂ ਨੂੰ ਦਿੱਕਤ ਹੁੰਦੀ ਹੈ, ਆਹ ਕਿੱਲੀ ਆਪਾਂ ਨੱਪ ਦੇਣੀ ਥੱਲੇ ਨੂੰ, ਇੱਦਾਂ ਬੂਟ ਨੂੰ ਨੱਪ ਦੇਣੀ ਆਪਾਂ ਥੱਲੇ ਨੂੰ, ਇਹ ਜਿਵੇਂ ਸਾਰੇ ਨਿਊਟਰਲ ਹੋ ਜਾਣੇ ਵੀਰੇ।
ਹਾਂਜੀ, ਜਦੋਂ ਆਪਾਂ ਕਿੱਲੀ ਨੂੰ ਸਭ ਤੋਂ ਉੱਪਰ ਲੈ ਜਾਵਾਂਗੇ ਉਹ ਸਿੱਧਾ ਹੀ ਚੌਥੇ ਗੇਅਰ 'ਚ ਪੈ ਜਾਏਗੀ, ਤੇ ਜੇ ਬਾਈ ਚਾਂਸ ਆਪਾਂ ਉਸਨੂੰ ਥੱਲੇ ਨੂੰ ਮਾਰਦੇ ਆ, ਕਿੱਲੀ ਨੂੰ ਥੱਲੇ ਨੂੰ ਨੱਪਦੇ ਆ, ਤੇ ਉਹ ਸਾਰੇ ਗੇਅਰ ਨਿਊਟਰਲ 'ਚ ਹੋ ਜਾਣਗੇ।
ਲਓ ਜੀ ਵੀਰੇ, ਆਪਣਾ ਪਹਿਲਾ ਗੇਅਰ ਹੈਗਾ ਜੀ ਉੱਪਰ ਨੂੰ,
ਸਭ ਤੋਂ ਪਹਿਲਾ ਗੇਅਰ ਪੈਣਾ ਜੀ ਇਹਦਾ ਉੱਪਰ ਨੂੰ,
ਫਿਰ ਉਸ ਤੋਂ ਬਾਅਦ ਵੀਰੇ ਆਪਣਾ ਦੂਜਾ ਗੇਅਰ ਪੈਣਾ ਥੱਲੇ ਨੂੰ,
ਦੂਜਾ ਗੇਅਰ ਪੈ ਜਾਣਾ ਜੀ ਥੱਲੇ ਨੂੰ,
ਆਹ ਤੀਜਾ ਵੀ ਵੀਰੇ ਪੈ ਜਾਣਾ ਥੱਲੇ ਨੂੰ,
ਆ ਤੀਜਾ ਗੇਅਰ ਪੈ ਗਿਆ ਜੀ, ਇਹ ਵੀ ਥੱਲੇ ਨੂੰ,
ਆਹ ਚੌਥਾ ਵੀ ਪੈ ਜਾਣਾ ਜੀ ਥੱਲੇ ਨੂੰ।
ਚੌਥਾ ਗੇਅਰ ਵੀ ਪੈ ਜਾਣਾ ਇਹਦਾ ਥੱਲੇ ਨੂੰ।
ਹਾਂਜੀ, ਬਾਕੀ ਵੀਰੇ
ਹੁਣ ਇੱਕ ਵਾਰੀ ਮੇਰਾ ਭਰਾ ਸਾਰੇ ਗੇਅਰ ਕੱਢਣੇ ਸਿਖਾ ਦਿਓ ਪ੍ਰੋਪਰ ਤਰੀਕੇ ਨਾਲ।
ਲਓ ਜੀ, ਆਹ ਕਿੱਲੀ ਹੁੰਦੀ ਹੈ ਉੱਪਰ, ਆਹ ਕਿੱਲੀ ਨੂੰ ਆਪਾਂ ਥੱਲੇ ਤੱਕ ਨੱਪ ਦੇਣਾ ਵਾ, ਆਹ ਕਿੱਲੀ ਥੱਲੇ ਤੱਕ ਆ ਗਈ, ਨਾਲ ਹੀ ਸਾਰਾ ਨਿਊਟਰਲ ਹੋ ਜਾਣਾ ਮੋਟਰਸਾਈਕਲ।
ਜਿਹੜੀ ਆਹ ਨੁੱਕਰ ਤੇ ਇੱਕ ਕਿੱਲੀ ਲੱਗੀ ਆ ਜੀ, ਜੇ ਤੁਸੀਂ ਸਾਰੇ ਗੇਅਰ ਇੱਕ ਵਾਰੀ ਕੱਢਣਾ ਚਾਹੁੰਦੇ ਹੋ ਤੇ ਇਹ ਕਿੱਲੀ ਨੂੰ ਪ੍ਰੋਪਰ ਤਰੀਕੇ ਨਾਲ ਥੱਲੇ ਕਰ ਦੇਣਾ ਹੈ ਤੇ ਸਾਰੇ ਗੇਅਰ ਨਿਊਟਰਲ 'ਚ ਹੋ ਜਾਣਗੇ। ਤੇ ਹੁਣ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਇਸਦੇ ਚਾਰੇ ਗੇਅਰ ਪਏ ਹੋਏ ਆ, ਤੇ ਜਿਹੜੀ ਆਹ ਕਿੱਲੀ ਆ ਇਹ ਪ੍ਰੋਪਰ ਦੇਖੋ ਸਾਰੀ ਚੱਕੀ ਹੋਈ ਆ ਤਾਂਹ ਨੂੰ। ਹੁਣ ਤੁਹਾਨੂੰ ਇਸ ਦੇ ਚਾਰੇ ਗੇਅਰ ਕੱਢਣੇ ਸਿਖਾਵਾਂਗੇ ਪ੍ਰੋਪਰ ਤਰੀਕੇ ਨਾਲ। ਚਲੋ ਬਾਈ ਜੀ ਕੱਢੋ ਜੀ।
ਇਹ ਆਪਣਾ ਚੌਥਾ ਗੇਅਰ ਨਿਕਲ ਚੁੱਕਿਆ ਹੈ। ਉਸ ਤੋਂ ਬਾਅਦ ਆ ਜੀ ਤੀਸਰਾ ਗੇਅਰ ਨਿਕਲ ਗਿਆ ਤੇ ਹੁਣ ਆਪਣਾ ਦੂਸਰਾ ਗੇਅਰ ਨਿਕਲ ਗਿਆ ਜੀ ਤੇ ਲਾਸਟ ਗੇਅਰ। ਇਹ ਹੁਣ ਪਹਿਲਾ ਗੇਅਰ ਨਿਕਲ ਗਿਆ ਜੀ, ਪ੍ਰੋਪਰ ਤਰੀਕੇ ਨਾਲ ਨਿਊਟਰਲ ਹੋ ਚੁੱਕਿਆ। ਭਾਈ ਨੇ ਕਲੱਚ ਆਪਣਾ ਛੱਡਤਾ ਹੈ। ਤੇ ਆ ਹੁਣ ਦੇਖ ਸਕਦੇ ਹੋ ਤੁਸੀਂ, ਆਪਣੇ ਚਾਰੇ ਗੇਅਰ ਬੁਲਟ ਦੇ ਪਏ ਹੋਏ ਆ। ਭਾਈ ਨੇ ਕਲੱਚ ਨੱਪਿਆ ਹੋਇਆ ਵਾ ਤੇ ਇਹਦੀ ਕਿੱਲੀ ਸਭ ਤੋਂ ਉੱਪਰ ਹੈਗੀ ਆ। ਜਿਹੜੀ ਆ ਕਿੱਲੀ ਆ, ਇਹਨੂੰ ਜੇ ਆਪਾਂ ਪ੍ਰੋਪਰ ਤਰੀਕੇ ਨਾਲ ਥੱਲੇ ਨੂੰ ਕਰਾਂਗੇ ਤੇ ਸਾਰੇ ਗੇਅਰ ਇਹਦੇ ਨਿਊਟਰਲ ਹੋ ਜਾਣਗੇ। ਆ ਭਾਈ ਆਪਣਾ ਪੈਰ ਰੱਖ ਕੇ ਇਹ ਪ੍ਰੋਪਰ ਕਿੱਲੀ ਥੱਲੇ ਹੋ ਗਈ ਆ ਤੇ ਸਾਰੇ ਗੇਅਰ ਇਹਦੇ ਨਿਊਟਰਲ ਹੋ ਗਏ ਆ। ਭਾਈ ਨੇ ਕਲੱਚ ਛੱਡਤਾ ਹੈ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਤੋਂ ਬਾਅਦ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਇਲੈਕਟਰਾ ਬੁਲਟ ਦਾ ਰਿਵਿਊ।